ਤੁਸੀਂ ਅੰਦਰੋਂ ਮਿਲ ਕੇ ਆਏ ਹੋ, ਕੀ ਹਾਲ ਹੈ?
ਹਾਂਜੀ, ਅਹ ਬਹੁਤ ਜਿਹੜੀ Situation ਤਾਂ Critical ਹੈ, ਪਰ ਜਿਹਦਾ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ, ਤੇ ਕਿਉਂਕਿ ਮੇਜਰ ਐਕਸੀਡੈਂਟ ਆ, ਉਹਦੇ ਲਈ ਟਾਈਮ ਤਾਂ ਲੱਗਦਾ ਹੀ ਆ। ਤੇ ਹਾਲੇ ਅਹ, ਆਪਾਂ ਕੁਛ ਅਹ, ਜਿੱਦਾਂ ਟਾਈਮ ਤਾਂ ਨਹੀਂ ਕਹਿ ਸਕਦੇ, ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ।
ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ?
ਹਾਂਜੀ, ਮੇਰੇ ਉਹਨਾਂ ਦੇ ਫਾਦਰ ਨਾਲ ਨਾਲ ਹੁਣੇ ਬਾਹਰ ਸੀਗੇ, ਤਾਂ ਕਾਫੀ ਹੋਰ ਉਹਨਾਂ ਦੇ ਸਹਿਯੋਗੀ ਸੱਜਣ ਸੀ। ਬਸ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ, ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਆ ਤੇ ਸਾਡਾ ਫਰਜ਼ ਵੀ ਆ ਕਿ ਉਹਨਾਂ ਦੇ ਨਾਲ ਦੁੱਖ ਦੀ ਘੜੀ 'ਚ ਖੜੇ ਹੋਣ ਦਾ, ਤੇ ਬਾਕੀ ਮਹਾਰਾਜ ਭਲੀ ਕਰੂਗਾ।
ਜਿਸ ਤਰ੍ਹਾਂ ਦੇ ਐਕਸੀਡੈਂਟ ਹੁੰਦੇ ਨੇ, ਕੀ ਹੱਲ ਹੋਣਾ ਚਾਹੀਦਾ ਇਹਨਾਂ ਦਾ?
ਹਾਂਜੀ, ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ, ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ, ਇਕੱਲਾ ਰਾਜਵੀਰ ਜਵੰਦੇ ਦੀ ਨਹੀਂ, ਹੋਰ ਵੀ ਮੈਨੀ ਐਕਸੀਡੈਂਟ ਹੁੰਦੇ। ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਅ, ਉਹਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਬਖਸ਼ੀ ਤੇ ਉਹ ਮੇਨ ਸਟ੍ਰੀਮ ਚ ਆ ਗਿਆ, ਤੇ ਵੈਸੇ ਇਦੋਂ ਸੇਮ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ, ਤੇ ਉਹਦੇ ਲਈ ਸਰਕਾਰ ਨੂੰ ਅ, ਅ, ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ, ਮਗਰੋਂ ਫਿਰ ਕੀ ਫਾਇਦਾ।